ਹਾਂਜੀ ਦੋਸਤੋ, ਆਪਾਂ ਇੱਕ ਵੀਡੀਓ ਪਾਈ ਸੀਗੀ 3-4 ਦਿਨ ਪਹਿਲਾਂ, ਜਿੱਥੇ ਵੀ ਨਸ਼ਾ ਛੱਡਣ ਦੀ ਦਵਾਈ ਦਿੱਤੀ ਜਾਂਦੀ ਹੈ। ਤਾਂ ਉਹਦੇ ਵਿੱਚ ਕਈ ਕਈ ਵੀਰਾਂ ਦੇ ਫੋਨ ਆਏ, ਉਹਦੇ ਐਡਰੈਸ ਬਾਰੇ ਪੁੱਛਦੇ ਸੀਗੇ ਇੱਕ ਤਾਂ, ਇੱਕ ਦੂਜਾ ਕੋਰੀਅਰ ਬਾਰੇ ਪੁੱਛਦੇ ਸੀ ਵੀ ਕੋਰੀਅਰ ਕਰ ਦਿੰਦੇ ਆ। ਤਾਂ ਮੈਂ ਪਹਿਲਾਂ ਤਾਂ ਤੁਹਾਨੂੰ ਐਡਰੈਸ ਦੱਸਦਾ। ਉਹਨਾਂ ਦਾ ਐਡਰੈਸ ਹੈਗਾ ਪਿੰਡ ਮੋਟਾ ਪੰਨੀ ਵਾਲਾ, ਡਿਸਟ੍ਰਿਕਟ ਸਰਸਾ ਹਰਿਆਣੇ 'ਚ, ਤਹਿਸੀਲ ਡੱਬਵਾਲੀ। ਓਢਾਂ ਤੋਂ 5 ਕਿਲੋਮੀਟਰ ਹੈ, ਸਰਸੇ ਤੋਂ 22 ਕਿਲੋਮੀਟਰ ਹੈ ਰੋਡ 'ਤੇ ਵੀ। ਸਰਸੇ ਤੋਂ 22 ਕਿਲੋਮੀਟਰ, ਓਢਾਂ ਤੋਂ 5 ਕਿਲੋਮੀਟਰ, ਜ਼ਿਲ੍ਹਾ ਸਰਸਾ ਹੈ ਅਤੇ ਤਹਿਸੀਲ ਡੱਬਵਾਲੀ ਹੈ, ਪਿੰਡ ਮੋਟਾ ਪੰਨੀ ਵਾਲਾ। ਅਤੇ ਬਾਕੀ ਉਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਿੰਦਾ। ਅਤੇ ਦੂਜੀ ਕਈ ਵੀਰਾਂ ਦੇ ਇਹ ਵੀ ਹੋਇਆ, ਦੱਸਿਆ ਕਿਹਾ ਵੀ ਕੋਰੀਅਰ ਕਰ ਦਿੰਦੇ ਆ। ਤਾਂ ਇੱਕ ਵੀਰ ਉਹਨਾਂ ਦਾ ਕੋਰੀਅਰ ਦਾ ਮਤਲਬ ਵੀ ਕੀਤੀ ਤਾਂ ਜਾ ਸਕਦੀ ਹੈ, ਪਰ ਜਿਹੜਾ ਇੰਜੈਕਸ਼ਨ ਲਾਉਂਦੇ ਆ ਉਹ ਪਹਿਲੇ ਦਿਨ ਮੰਨ ਲਓ ਤੁਸੀਂ ਗਏ, ਦਵਾਈ ਦਿੱਤੀ ਹਫਤੇ ਦੀ, 7 ਦਿਨਾਂ ਦੀ, ਨਾਲੇ ਇੰਜੈਕਸ਼ਨ ਲਾਉਂਦੇ, ਨਾਲੇ ਹਫਤੇ ਦੀ ਦਵਾਈ ਦਿੰਦੇ ਆ। ਉਸ ਤੋਂ ਬਾਅਦ ਹਫਤੇ ਬਾਅਦ ਫੇਰ ਇੰਜੈਕਸ਼ਨ ਲੱਗਦਾ ਦੂਜਾ ਅਤੇ ਹਫਤੇ ਦੀ ਦਵਾਈ ਫੇਰ ਦਿੰਦੇ ਆ। ਫਿਰ ਹਫਤੇ ਬਾਅਦ 10 ਦਿਨਾਂ ਦੀ ਦਵਾਈ ਦਿੰਦੇ ਆ ਅਤੇ ਤੀਜਾ ਇੰਜੈਕਸ਼ਨ ਲੱਗਦਾ। ਮਤਲਬ 7 ਤੇ 7 14 ਤੇ 10 24, 25 ਦਿਨ ਦਾ ਪ੍ਰੋਸੀਜਰ ਹੈ। ਉਸ ਤੋਂ ਬਾਅਦ ਕੋਈ ਤਾਕਤ ਵਾਲੀ ਦਵਾਈ ਦਿੰਦੇ ਆ। ਬਸ ਇਹੀ ਪ੍ਰੋਸੀਜਰ ਹੈ। ਮਤਲਬ ਤਿੰਨ ਵਿਜ਼ਿਟ ਹੋਣਗੇ। ਅਤੇ ਇੱਕ ਮਤਲਬ ਵੀ ਕੋਰੀਅਰ ਤਾਂ ਨਹੀਂ ਹੁੰਦਾ ਵੀ ਇੰਜੈਕਸ਼ਨ ਲਾਣੇ ਹੁੰਦੇ ਆ। ਅਤੇ ਬਾਕੀ ਤੁਹਾਨੂੰ ਐਡਰੈਸ ਦੱਸਤਾ, ਬਾਕੀ ਮੇਰਾ ਨੰਬਰ ਹੈ, ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ। ਤੁਹਾਡੀ ਬਹੁਤ ਮਿਹਰਬਾਨੀ ਹੋਊਗੀ ਵੀ ਤੁਸੀਂ ਆਪਣੇ ਕੋਈ ਵੀ ਨਸ਼ਾ ਕਰਦਾ ਤੁਹਾਡੇ ਨੇੜੇ ਤੇੜੇ, ਤੁਹਾਡੇ ਸਮਾਜ 'ਚ, ਤੁਸੀਂ ਇਸ ਚੀਜ਼ 'ਚ ਜ਼ਰੂਰ ਉਹਨਾਂ ਨੂੰ ਕਹੋ ਵੀ ਇੱਕ ਵਾਰ ਦਵਾਈ ਜ਼ਰੂਰ ਲੈ ਕੇ ਦੇਖੋ। ਅਤੇ ਬਾਕੀ ਕੋਈ ਤੁਹਾਨੂੰ ਦੱਸਿਆ ਸੀਗਾ ਪਿਛਲੀ ਵੀਡੀਓ 'ਚ ਵੀ ਕੋਈ ਗਰੀਬ ਹੈ, ਪਰਿਵਾਰ ਹੈ, ਨਹੀਂ ਦਵਾਈ ਦਵਾ ਸਕਦਾ, ਤਾਂ ਮੇਰਾ ਨੰਬਰ ਹੈਗਾ, ਤਾਂ ਉੱਥੋਂ ਦਵਾਈ ਲੈ ਲੈਣ। ਅਤੇ ਉਹ ਵੀਰ ਨੂੰ ਵੀ ਕਿਹਾ ਹੋਇਆ ਵੀ ਕੋਈ ਵੀ ਦਵਾਈ ਆਪਣਾ ਮੋਬਾਇਲ ਨੰਬਰ, ਆਪਣੀ ਵੀਡੀਓ ਦਿਖਾਵੇ, ਤਾਂ ਮੈਂ ਗੂਗਲ ਪੇ ਤੁਹਾਨੂੰ ਤੁਹਾਡੇ ਅਕਾਊਂਟ 'ਚ ਪੇਮੈਂਟ ਜਿਹੜੀ ਹੈਗੀ ਆ ਉਹ ਪਾ ਦਿਆ ਕਰੂੰਗਾ। ਅਤੇ ਧੰਨਵਾਦ। ਹੋਰ ਦੋ ਵੀਰਾਂ ਨੇ ਆਪਣੇ, ਮੇਰੇ ਦੋ ਭਰਾ ਹੋਰ ਹੈ, ਉਹਨਾਂ ਨੇ ਵੀ ਕਿਹਾ ਵੀ ਜੇ ਤੁਸੀਂ ਇਹ ਕਰ ਰਹੇ ਹੋ ਤਾਂ ਸਾਡਾ ਵੀ ਹਿੱਸਾ, ਤੀਜਾ ਹਿੱਸਾ ਪਵਾ ਲਿਆ ਕਰਿਓ, ਵੀ ਆਪਾਂ ਤਿੰਨ ਹਿੱਸੇ ਵੰਡ ਕੇ ਪਾ ਲਿਆ ਕਰਾਂਗੇ, ਜੇ ਸਾਡੇ ਵੀ ਪਵਾ ਲਿਆ ਕਰਿਓ। ਧੰਨਵਾਦ ਜਿਹੜੇ ਵੀਰ ਇਸ ਚੀਜ਼ ਨੂੰ ਮਤਲਬ ਵੀ ਉਹ ਕੀਤਾ ਵੀ ਯਾਰ, ਉਹਨਾਂ ਨੇ ਵੀ ਸੋਚਿਆ ਵੀ ਅਸੀਂ ਵੀ ਇਹ ਕਰੀਏ। ਧੰਨਵਾਦ ਉਹਨਾਂ ਦਾ ਵੀ। ਅਤੇ ਮੇਰੀ ਬੇਨਤੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਵੀ ਇਹ ਮਤਲਬ ਵੀ ਆਪਾਂ ਕੰਮ ਕਰੀਏ, ਕਿਉਂਕਿ ਜੇ ਆਪਾਂ ਦੋ ਪਰਿਵਾਰ ਵੀ, ਇੱਕ ਪਰਿਵਾਰ ਵੀ ਨਸ਼ੇ ਤੋਂ ਆਪਾਂ ਉਹ ਕਰਵਾਤਾ ਵੀ ਜਿਹੜਾ ਮੁੰਡਾ ਕਿਸੇ ਦਾ, ਭੈਣ ਭਰਾ ਜਾਂ ਮੁੰਡਾ ਕਿਸੇ ਦਾ ਕੋਈ ਨਸ਼ਾ ਕਰ ਰਿਹਾ ਤਾਂ ਛੁੱਟ ਜੇ, ਤਾਂ ਇਹ ਤੋਂ ਸਭ ਤੋਂ ਵੱਡਾ ਪੁੰਨ ਨਹੀਂ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਅਤੇ ਬਾਕੀ ਤੁਹਾਨੂੰ ਸਾਰਾ ਉਹਨਾਂ ਦਾ ਮੋਬਾਇਲ ਨੰਬਰ ਵੀ।